ਖਿਲਾਫ ਸਾਡਾ ਸੀ ਪਰਚਾ ਕੱਟੋ, ਪਰਚਾ ਹੋ ਰਿਹਾ। ਦੋਵਾਂ ਦੀ ਉਹਨਾਂ ਵੀਡੀਓ ਮੁਤਾਬਕ ਸਾਡੀਆਂ ਤਿੰਨਾਂ ਦੀ ਹੋ ਰਹੀ ਆ। ਉਹ ਕਹਿੰਦੇ ਤੁਸੀਂ ਬਰੀਕੀ ਨਾਲ ਕਰਦੇ ਆ, ਉਹ ਪਰਚਾ ਬਾਈ ਨੇਮ ਉਹਨਾਂ ਦੇ ਖਿਲਾਫ ਹੋ ਜਾਊਗਾ। ਜਿਹੜੇ ਅਸੀਂ ਗਾਂਹ ਲਿਖ ਕੇ ਦਿੱਤੀ, ਤਫਤੀਸ਼ ਆ ਜਾਣਗੇ। ਅਸੀਂ ਤਾਂ ਮੁਖਵਿੰਦਰ ਸਿੰਘ ਮਾਲ ਵੀ 120 ਕਿਹਾ ਰੱਖਿਓ, ਕਹਿੰਦੇ ਉਹਦੀ ਤਫਤੀਸ਼ ਕਰ ਲੈਂਦੇ, ਛੱਡਦੇ ਉਹ ਵੀ ਨਹੀਂ। SHO ਜਿਹੜਾ ਵਾ ਲਗਭਗ ਉਹ ਛੁੱਟੀ ਤੇ ਭੇਜਣਗੇ ਉਹਨੂੰ। ਅਸੀਂ ਤਾਂ ਰਿਕੁਐਸਟ ਕੀਤੀ ਛੁੱਟੀ ਤੇ ਭੇਜੋ ਇਹਨੂੰ ਔਰ ਫ੍ਰੀ ਐਂਡ ਫੇਅਰ ਇਨਕੁਆਇਰੀ ਕਰੋ। ਔਰ ਉਹਦੀ ਇਨਕੁਆਇਰੀ ਵੀ 3 ਦਿਨ ਲਏ, 3 ਦਿਨਾਂ ਵਿੱਚ ਉਹਦੇ ਖਿਲਾਫ ਵੀ ਕਾਰਵਾਈ ਹੋਊ, ਲਿਖਣਗੇ ਇਲੈਕਸ਼ਨ ਕਮਿਸ਼ਨ ਨੂੰ, ਫਿਰ ਇਹੋ ਜਿਹਾ SHO ਨਹੀਂ ਚਾਹੀਦਾ। ਤੋ ਇਸ ਕਰਕੇ ਫਿਰ ਅਸੀਂ ਆਹ ਧਰਨਾ ਪ੍ਰਦਰਸ਼ਨ ਮੁਕਾਇਆ। ਤੇ ਕੱਲ ਤਰੁਣਜੀਤ ਸਿੰਘ ਜੀ ਸੰਧੂ ਕਹਿੰਦੇ ਮਜੀਠੇ ਆ ਰਹੇ ਆ, ਮੈਂ ਖੁਦ ਜਾਊਂਗਾ ਉੱਥੇ ਉਹਨਾਂ ਨੂੰ ਸਵਾਲ ਜਵਾਬ ਕਰਨ।
ਹੂੰ।
ਮਨਜੀਤ ਸਿੰਘ ਮੰਨਾ ਬਾਰੇ ਪਤਾ ਲੱਗਾ ਵੀ ਉਹ ਬਾਬੇ ਬਕਾਲੇ ਆ ਰਹੇ। ਦੋਵਾਂ ਪਾਸਿਆਂ ਤੇ ਅਸੀਂ ਭਾਈ ਵਿਰੋਧ ਨਹੀਂ, ਸ਼ਬਦ ਸਵਾਲ ਜਵਾਬ ਕਰਾਂਗੇ।
ਵਿਰੋਧ ਜਾਰੀ ਰਹੇਗਾ ਬੀਜੇਪੀ ਦਾ ਲਗਾਤਾਰ।
ਜੇ ਸਵਾਲਾਂ ਜਵਾਬਾਂ ਦਾ ਭੱਜਣਗੇ ਫਿਰ ਵਿਰੋਧ ਕਰਾਂਗੇ।
ਲੇਕਿਨ ਜਿਸ ਤਰ੍ਹਾਂ ਪੁਲਿਸ ਨੇ ਕਿਹਾ ਕਿ ਬਿਲਕੁਲ ਸ਼ਾਂਤਮਈ ਰਹੋ, ਤੁਸੀਂ ਵੀ ਜਵਾਬ ਦਿੱਤਾ ਕਿ ਅਸੀਂ ਸ਼ਾਂਤਮਈ ਹਾਂ। ਕੀ ਲੱਗਦਾ ਹੈ ਕਿ ਹਜੇ ਵੀ ਜ਼ਬਾਨੀ ਜੰਗ ਦੋਵਾਂ ਬੰਨੋਂ ਤੇਜ਼ ਨਜ਼ਰ ਆ ਰਹੀ ਹੈ?
ਨਹੀਂ, ਨਹੀਂ, ਨਹੀਂ ਲੱਗਦਾ। ਦੇਖੋ, ਵਿਚਾਰਕ ਜਿਹੜੇ ਪ੍ਰੋਪੋਗੰਡਾ, ਇਹ ਹੈਲਦੀ ਡੈਮੋਕ੍ਰੇਸੀ ਹੈ, ਚੱਲਦਾ ਹੁੰਦਾ, ਕੋਈ ਮਸਲਾ ਨਹੀਂ ਹੈਗਾ।
ਹੂੰ।
ਸਾਡਾ ਇੰਡੀਵਿਜੂਅਲ ਕਿਸੇ ਭਾਜਪਾ ਦੇ ਲੀਡਰ ਨਾਲ ਕੋਈ ਵੈਰ ਵਿਰੋਧ ਨਹੀਂ ਹੈ, ਵਿਚਾਰਕ ਵਿਰੋਧ ਆ ਸਾਡਾ। ਵਿਚਾਰਕ ਵਿਰੋਧ ਅਸੀਂ ਕਰਾਂਗੇ, ਠੀਕ ਹੈ। ਉਹ ਭੱਜਦੇ ਕਿਉਂ ਸਾਡੇ ਸਵਾਲਾਂ ਤੋਂ? ਜਵਾਬ ਦੇਣ ਸਾਡੇ ਸਵਾਲਾਂ ਦਾ। ਅਸੀਂ ਤਾਂ ਚੈਲੰਜ ਕਬੂਲ ਕਰ ਲਿਆ। ਗਰੇਵਾਲ ਸਾਹਿਬ ਬੋਲੇ ਤੇ ਪੰਜਾਬ ਦੇ ਪ੍ਰਧਾਨ ਜਾਖੜ ਸਾਹਿਬ ਬੋਲੇ ਵੀ ਸਾਡੇ ਨਾਲ ਸਵਾਲ ਜਵਾਬ ਚੰਡੀਗੜ੍ਹ ਕਰ ਲਓ।
ਹੂੰ।
ਅਸੀਂ ਤਾਂ ਮੰਗ ਲਿਆ ਵੀ ਤੁਸੀਂ ਕਹਿਣਾ ਉਤਲੀਆਂ ਗੱਲਾਂ, ਪ੍ਰਧਾਨ ਮੰਤਰੀ ਨੂੰ ਸੱਦ ਲਓ, ਖੇਤੀਬਾੜੀ ਮੰਤਰੀ ਨੂੰ ਸੱਦ ਲਓ, JP
ਹੂੰ।
Tarun Sandhu.
Nadda ਜੀ ਨੂੰ ਸੱਦ ਲਓ, ਅਸੀਂ ਸਵਾਲ ਜਵਾਬ ਕਰ ਲੈਂਦੇ, ਪਤਾ ਲੱਗ ਜੂ। ਦੁਨੀਆ ਦੀ ਸਾਰੀ ਪ੍ਰੈਸ ਸੱਦ ਲਓ ਵੀ ਕਿਹੜੇ ਸੱਚੇ ਕਿਹੜੇ ਝੂਠੇ। ਸਵਾਲ ਦੇ ਜਵਾਬ ਤੋਂ ਭੱਜ ਕੇ ਕੋਈ ਇਲਜ਼ਾਮ ਲਾਉਣਾ ਜਾਂ ਸਾਡਾ ਪਿਛਲੇ 20-22 ਸਾਲ ਦਾ ਕਰੈਕਟਰ ਹੈ, ਕੋਈ ਪਾਰਟੀ ਆਵੇ ਕੋਈ ਜਾਵੇ, ਅਸੀਂ ਤਾਂ ਇਹ ਵੀ ਨਹੀਂ ਕਹਿੰਦੇ ਕਿ ਇਹਨੂੰ ਵੋਟ ਪਾਉਣੀ ਕਿਹਨੂੰ ਨਹੀਂ ਪਾਉਣੀ, ਲੋਕਾਂ ਨੇ ਮਰਜ਼ੀ ਕਰਨੀ ਹੈ। ਅਸੀਂ ਤਾਂ ਲੋਕਾਂ ਨੂੰ ਕਿਹੜੇ ਮੁੱਦਿਆਂ ਤੇ ਲੋਕਾਂ ਨੇ ਗੱਲ ਕਰਨੀ ਉਹਦੇ ਲਈ ਸੁਚੇਤ ਕਰ ਰਹੇ ਹਾਂ। ਔਰ ਇਹ ਡੈਮੋਕ੍ਰੇਸੀ ਵਿੱਚ ਬਣਦਾ ਵਾ। ਜਿੱਥੇ ਦੇ ਸਾਰੀਆਂ ਪਾਲਿਸੀਆਂ ਚੁੱਕ ਕੇ ਅਮਰੀਕਾ ਦਾ ਤਾਂ ਰਾਸ਼ਟਰਪਤੀ ਲੋਕਾਂ ਦੀ ਡਿਬੇਟ 'ਚੋਂ ਤੈਅ ਹੁੰਦਾ, ਜਿੱਥੋਂ ਦੀਆਂ ਪਾਲਿਸੀਆਂ ਚੱਕ ਕੇ, ਤੇ ਤੁਹਾਨੂੰ ਕੀ ਡਰ ਆ?
ਹੂੰ।
ਤੁਸੀਂ ਸਾਡੇ ਨੁਮਾਇੰਦੇ ਹੋ। ਜੇ ਵਾਕਿਆ ਤੁਸੀਂ ਵਿਕਾਸ ਕੀਤਾ ਪਿਛਲੇ 10 ਸਾਲ ਤੋਂ, ਵਿਕਾਸ ਦਾ ਏਜੰਡਾ ਸਾਡੇ ਸਾਹਮਣੇ ਰੱਖੋ, ਸਾਡੇ ਸਵਾਲਾਂ ਦੇ ਜਵਾਬ ਦੇ ਦਿਓ।
ਹੂੰ।
ਅਸੀਂ ਤਾਂ ਨਹੀਂ ਕਹਿੰਦੇ, ਆਪੇ ਵੀਡੀਓ ਵਾਇਰਲ ਹੋ ਲੂ, ਲੋਕ ਫੈਸਲਾ ਕਰ ਲੈਣਗੇ ਵੀ ਤੁਹਾਡੇ ਜਵਾਬ ਸਹੀ ਨੇ ਜਾਂ ਸਾਡੇ ਸਵਾਲ ਸਹੀ।
ਸੰਧੂ ਸਰ, ਆਖਰੀ ਸਵਾਲ ਕਿ ਜਿਹੜੇ ਜ਼ਖਮੀ ਹੋਏ ਸੀਗੇ, ਉਹਨਾਂ ਦੀ ਹਾਲਤ ਕਿਵੇਂ ਹੈ, ਠੀਕ ਨੇ ਹੁਣ?
ਕਹਿਣ ਦਾ ਮਤਲਬ ਕਿ
ਹਾਂ, ਨਹੀਂ, ਜ਼ਖਮੀ ਠੀਕ ਨੇ। ਅਸੀਂ ਉਹਨਾਂ ਦਾ ਅੱਜ ਉੱਥੇ ਮੈਡੀਕਲ ਕਰਵਾਇਆ ਹੈਗਾ ਕੰਬੋ ਥਾਣੇ ਵਾਲਿਆਂ ਨੇ ਕਹਿ ਕੇ, ਔਰ ਉਹ ਭਰਤੀ ਨੇ। ਕੱਲ ਉਹਨਾਂ ਦਾ ਐਕਸਰੇ ਕਰਨ ਬਾਰੇ ਅਸੀਂ ਕਿਹਾ ਪਰ ਖਿਲਾਫ ਸਾਡਾ ਸੀ ਪਰਚਾ ਕੱਟੋ, ਪਰਚਾ ਹੋ ਰਿਹਾ। ਦੋਵਾਂ ਦੀ ਉਹਨਾਂ ਵੀਡੀਓ ਮੁਤਾਬਕ ਸਾਡੀਆਂ ਤਿੰਨਾਂ ਦੀ ਹੋ ਰਹੀ ਆ। ਉਹ ਕਹਿੰਦੇ ਤੁਸੀਂ ਬਰੀਕੀ ਨਾਲ ਕਰਦੇ ਆ, ਉਹ ਪਰਚਾ ਬਾਈ ਨੇਮ ਉਹਨਾਂ ਦੇ ਖਿਲਾਫ ਹੋ ਜਾਊਗਾ। ਜਿਹੜੇ ਅਸੀਂ ਗਾਂਹ ਲਿਖ ਕੇ ਦਿੱਤੀ, ਤਫਤੀਸ਼ ਆ ਜਾਣਗੇ। ਅਸੀਂ ਤਾਂ ਮੁਖਵਿੰਦਰ ਸਿੰਘ ਮਾਲ ਵੀ 120 ਕਿਹਾ ਰੱਖਿਓ, ਕਹਿੰਦੇ ਉਹਦੀ ਤਫਤੀਸ਼ ਕਰ ਲੈਂਦੇ, ਛੱਡਦੇ ਉਹ ਵੀ ਨਹੀਂ। SHO ਜਿਹੜਾ ਵਾ ਲਗਭਗ ਉਹ ਛੁੱਟੀ ਤੇ ਭੇਜਣਗੇ ਉਹਨੂੰ। ਅਸੀਂ ਤਾਂ ਰਿਕੁਐਸਟ ਕੀਤੀ ਛੁੱਟੀ ਤੇ ਭੇਜੋ ਇਹਨੂੰ ਔਰ ਫ੍ਰੀ ਐਂਡ ਫੇਅਰ ਇਨਕੁਆਇਰੀ ਕਰੋ।
ਔਰ ਉਹਦੀ ਇਨਕੁਆਰੀ ਵੀ 3 ਦਿਨ ਲਏ, 3 ਦਿਨਾਂ ਵਿੱਚ ਉਹਦੇ ਖਿਲਾਫ ਵੀ ਕਾਰਵਾਈ ਹੋਊ, ਲਿਖਣਗੇ ਇਲੈਕਸ਼ਨ ਕਮਿਸ਼ਨ ਨੂੰ ਫਿਰ ਇਹੋ ਜਿਹਾ SHO ਨਹੀਂ ਚਾਹੀਦਾ। ਤੋ ਇਸ ਕਰਕੇ ਫਿਰ ਅਸੀਂ ਆਹ ਧਰਨਾ ਪ੍ਰਦਰਸ਼ਨ ਮੁਕਾਇਆ ਤੇ ਕੱਲ ਤਰੁਣਜੀਤ ਸਿੰਘ ਜੀ ਸੰਧੂ ਕਹਿੰਦੇ ਮਜੀਠੇ ਆ ਰਹੇ ਆ, ਮੈਂ ਖੁਦ ਜਾਊਂਗਾ ਉੱਥੇ ਉਹਨਾਂ ਨੂੰ ਸਵਾਲ ਜਵਾਬ ਕਰਨ। ਮਨਜੀਤ ਸਿੰਘ ਮੰਨਾ ਬਾਰੇ ਪਤਾ ਲੱਗਾ ਵੀ ਉਹ ਬਾਬੇ ਬਕਾਲੇ ਆ ਰਹੇ। ਦੋਵਾਂ ਪਾਸਿਆਂ ਤੇ ਅਸੀਂ ਬਾਈ ਵਿਰੋਧ ਨਹੀਂ, ਸ਼ਬਦ ਸਵਾਲ ਜਵਾਬ ਕਰਾਂਗੇ।
ਵਿਰੋਧ ਜਾਰੀ ਰਹੇਗਾ ਬੀਜੇਪੀ ਦਾ ਲਗਾਤਾਰ।
ਜੇ ਸਵਾਲਾਂ ਜਵਾਬਾਂ ਦਾ ਭੱਜਣਗੇ ਫਿਰ ਵਿਰੋਧ ਕਰਾਂਗੇ।
ਲੇਕਿਨ ਜਿਸ ਤਰ੍ਹਾਂ ਪੁਲਿਸ ਨੇ ਕਿਹਾ ਕਿ ਬਿਲਕੁਲ ਸ਼ਾਂਤਮਈ ਰਹੋ, ਤੁਸੀਂ ਵੀ ਜਵਾਬ ਦਿੱਤਾ ਕਿ ਅਸੀਂ ਸ਼ਾਂਤਮਈ ਆ, ਕੀ ਲੱਗਦਾ ਹੈ ਕਿ ਹਜੇ ਵੀ ਜ਼ਬਾਨੀ ਜੰਗ ਦੋਵਾਂ ਬੰਨੋਂ ਤੇਜ਼ ਨਜ਼ਰ ਆ ਰਹੀ ਹੈ?
ਨਹੀਂ, ਨਹੀਂ, ਨਹੀਂ ਲੱਗਦਾ। ਦੇਖੋ, ਵਿਚਾਰਕ ਜਿਹੜੇ ਪ੍ਰੋਪੋਗੰਡਾ, ਇਹ ਹੈਲਦੀ ਡੈਮੋਕ੍ਰੇਸੀ ਹੈ, ਚੱਲਦਾ ਹੁੰਦਾ, ਕੋਈ ਮਸਲਾ ਨਹੀਂ ਹੈਗਾ।
ਹੂੰ
ਸਾਡਾ ਇੰਡੀਵਿਜੂਅਲ ਕਿਸੇ ਭਾਜਪਾ ਦੇ ਲੀਡਰ ਨਾਲ ਕੋਈ ਵੈਰ ਵਿਰੋਧ ਨਹੀਂ ਹੈ, ਵਿਚਾਰਕ ਵਿਰੋਧ ਆ ਸਾਡਾ। ਵਿਚਾਰਕ ਵਿਰੋਧ ਅਸੀਂ ਕਰਾਂਗੇ, ਠੀਕ ਹੈ। ਉਹ ਭੱਜਦੇ ਕਿਉਂ ਸਾਡੇ ਸਵਾਲਾਂ ਤੋਂ? ਜਵਾਬ ਦੇਣ ਸਾਡੇ ਸਵਾਲਾਂ ਦਾ। ਅਸੀਂ ਤਾਂ ਚੈਲੰਜ ਕਬੂਲ ਕਰ ਲਿਆ।
ਹੂੰ
ਗਰੇਵਾਲ ਸਾਹਿਬ ਬੋਲੇ ਤੇ ਪੰਜਾਬ ਦੇ ਪ੍ਰਧਾਨ ਜਾਖੜ ਸਾਹਿਬ ਬੋਲੇ ਵੀ ਸਾਡੇ ਨਾਲ ਸਵਾਲ ਜਵਾਬ ਚੰਡੀਗੜ੍ਹ ਕਰ ਲਓ।
ਹੂੰ
ਅਸੀਂ ਤਾਂ ਮੰਗ ਲਿਆ ਵੀ ਤੁਸੀਂ ਕਹਿਣਾ ਉਤਲੀਆਂ ਗੱਲਾਂ, ਪ੍ਰਧਾਨ ਮੰਤਰੀ ਨੂੰ ਸੱਦ ਲਓ, ਖੇਤੀਬਾੜੀ ਮੰਤਰੀ ਨੂੰ ਸੱਦ ਲਓ, JP
ਹੂੰ
Tarun Sandhu.
Nadda ਜੀ ਨੂੰ ਸੱਦ ਲਓ, ਅਸੀਂ ਸਵਾਲ ਜਵਾਬ ਕਰ ਲੈਂਦੇ, ਪਤਾ ਲੱਗ ਜੂ। ਦੁਨੀਆ ਦੀ ਸਾਰੀ ਪ੍ਰੈਸ ਸੱਦ ਲਓ ਵੀ ਕਿਹੜੇ ਸੱਚੇ ਕਿਹੜੇ ਝੂਠੇ। ਸਵਾਲ ਦੇ ਜਵਾਬ ਤੋਂ ਭੱਜ ਕੇ ਕੋਈ ਇਲਜ਼ਾਮ ਲਾਉਣਾ ਜਾਂ ਸਾਡਾ ਪਿਛਲੇ 20-22 ਸਾਲ ਦਾ ਕਰੈਕਟਰ ਹੈ, ਕੋਈ ਪਾਰਟੀ ਆਵੇ ਕੋਈ ਜਾਵੇ, ਅਸੀਂ ਤਾਂ ਇਹ ਵੀ ਨਹੀਂ ਕਹਿੰਦੇ ਕਿ ਇਹਨੂੰ ਵੋਟ ਪਾਉਣੀ ਕਿਹਨੂੰ ਨਹੀਂ ਪਾਉਣੀ, ਲੋਕਾਂ ਨੇ ਮਰਜ਼ੀ ਕਰਨੀ ਹੈ।
ਹੂੰ
ਅਸੀਂ ਤਾਂ ਲੋਕਾਂ ਨੂੰ ਕਿਹੜੇ ਮੁੱਦਿਆਂ ਤੇ ਲੋਕਾਂ ਨੇ ਗੱਲ ਕਰਨੀ ਉਹਦੇ ਲਈ ਸੁਚੇਤ ਕਰ ਰਹੇ ਹਾਂ। ਔਰ ਇਹ ਡੈਮੋਕ੍ਰੇਸੀ ਵਿੱਚ ਬਣਦਾ ਵਾ। ਜਿੱਥੇ ਦੇ ਸਾਰੀਆਂ ਪਾਲਿਸੀਆਂ ਚੁੱਕ ਕੇ ਅਮਰੀਕਾ ਦਾ ਤਾਂ ਰਾਸ਼ਟਰਪਤੀ ਲੋਕਾਂ ਦੀ ਡਿਬੇਟ 'ਚੋਂ ਤੈਅ ਹੁੰਦਾ, ਜਿੱਥੋਂ ਦੀਆਂ ਪਾਲਿਸੀਆਂ ਚੱਕ ਕੇ, ਤੇ ਤੁਹਾਨੂੰ ਕੀ ਡਰ ਆ?
ਹੂੰ
ਤੁਸੀਂ ਸਾਡੇ ਨੁਮਾਇੰਦੇ ਹੋ। ਜੇ ਵਾਕਿਆ ਤੁਸੀਂ ਵਿਕਾਸ ਕੀਤਾ ਪਿਛਲੇ 10 ਸਾਲ ਤੋਂ, ਵਿਕਾਸ ਦਾ ਏਜੰਡਾ ਸਾਡੇ ਸਾਹਮਣੇ ਰੱਖੋ, ਸਾਡੇ ਸਵਾਲਾਂ ਦੇ ਜਵਾਬ ਦੇ ਦਿਓ।
ਹੂੰ
ਅਸੀਂ ਤਾਂ ਨਹੀਂ ਕਹਿੰਦੇ, ਆਪੇ ਵੀਡੀਓ ਵਾਇਰਲ ਹੋ ਲੂ, ਲੋਕ ਫੈਸਲਾ ਕਰ ਲੈਣਗੇ ਤੁਹਾਡੇ ਜਵਾਬ ਸਹੀ ਨੇ ਜਾਂ ਸਾਡੇ ਸਵਾਲ ਸਹੀ।
ਹਾਂਜੀ ਸਰ, ਆਖਰੀ ਸਵਾਲ ਕਿ ਜਿਹੜੇ ਜ਼ਖਮੀ ਹੋਏ ਸੀਗੇ, ਉਹਨਾਂ ਦੀ ਹਾਲਤ ਕਿਵੇਂ ਹੈ, ਠੀਕ ਨੇ ਹੁਣ?
ਕਹਿਣ ਦਾ ਮਤਲਬ ਕਿ
ਹਾਂ, ਨਹੀਂ, ਜ਼ਖਮੀ ਠੀਕ ਨੇ। ਅਸੀਂ ਉਹਨਾਂ ਦਾ ਅੱਜ ਉੱਥੇ ਮੈਡੀਕਲ ਕਰਵਾਇਆ ਹੈਗਾ ਕੰਬੋ ਥਾਣੇ ਵਾਲਿਆਂ ਨੇ ਕਹਿ ਕੇ, ਔਰ ਉਹ ਭਰਤੀ ਨੇ। ਕੱਲ ਉਹਨਾਂ ਦਾ ਐਕਸਰੇ ਕਰਨ ਬਾਰੇ ਅਸੀਂ ਕਿਹਾ।